ਕਿਆ ਨੰਮ ਚੀਕਾਂ ਦੀ ਗੋਸ਼ਟ ਕੀ ਸੀ ਕੀ ਗੱਲ ਕੀ ਚੱਲ ਬਸ ਬੱਚੇ ਪਿੱਛੇ ਬੋਲਦੇ ਸੀ ਕਿ ਬੱਚੇ ਤੁਸੀਂ ਮਾਖੇ ਲੜੋ ਨਾ ਤੇ ਆਪਾਂ ਕੰਮ ਕਰਾ ਦਿੰਦੇ ਆ ਕਿੱਡੇ ਗਰਾਉਂਡ ਵਿੱਚ ਖੇਡਾ ਕਰਾ ਦਿੰਦੇ ਆ ਤੇ ਇਹ ਕਹਿੰਦੀ ਮੈਂ ਲੱਪੜ ਮਾਰੂੰਗੀ ਲੱਪੜ ਮਾਰਦੀ ਸੀ ਮੈਂ ਕਾਰਨ ਤੇ ਬਸ ਇਸੇ ਗੱਲ ਪਿੱਛੇ ਲੱਪੜੀ ਦੇ ਮਾਰੀ ਮੇਰੇ ਮਾਰਦੀ ਸੀ ਜੀ ਮੈਂ ਫੈਸਲਾ ਕੀਤਾ ਜੀ ਪਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪੜ ਮਾਰੇ ਗਏ ਆ ਕਿਹੜੋ ਦਿਖਾਓ ਸਾਰਾ ਕੁਝ ਦੇਮਾ ਤੇ ਤੁਹਾਨੂੰ ਹਾਂ ਜੀ ਸਾਰਾ ਕੁਝ ਠੀਕ ਹੈ ਸਾਡੇ ਕੋਲ ਇਹਦੇ ਘਰ ਵਾਲੀ ਪਿੱਤੀ ਸੀਗੀ ਜੀ ਕੋਈ ਨਾ ਦੁਵਾਲਤਾ ਉਹਨ ਇੱਥੋਂ ਜੀ ਉਹਨੂੰ ਸਦੋਪਰਿਆ ਕਰਨਾ ਹੈ ਉਹ ਦਵਾਈ ਹੈਗੀ ਹਾਂ ਹੁਣ ਪੀਤੀ ਹੈ ਜੇ ਮੰਨ ਕੇ ਵੀ ਗਿਆ ਪੀਤੀ ਹੈ ਜੀ ਕਿਹ ਨਾਲ ਪੀਤੀ ਹੈ ਕਹਿੰਦੇ ਘਰ ਆ ਲੈਣੇ ਜੀ ਨਹੀਂ ਕੋਈ ਪ੍ਰੋਬਲਮ ਦੇ ਰੇ ਸੀ ਕਾ ਉਹ ਹੀ ਉਹ ਉਹਨਾਂ ਨੇ ਲੜਾਈ ਕਰਾਈ ਅੱਜ ਥੱਲੇ ਨਾਲ ਉਹ ਪਰਿਵਾਰ ਦਾ ਸੀਗਾ ਜੀ ਉਹ ਪਰਿਵਾਰ ਦਾ ਸੀ ਪਹਿਲਾਂ ਜੀ ਉਹ ਤਾਂ ਆ ਗਏ ਜੀ ਜਨਾਬ ਜਿਹੜਾ ਲਈ ਉਹ ਤਾਂ ਆ ਗਏ ਉਹ ਹਾਂ ਜੀ ਉਹ ਤਾਂ ਆ ਗਏ ਸੀ ਇੱਥੇ ਉਹਦੋਂ ਆ ਗਏ ਸੀ ਬਾਈ ਉਹ ਚਲੇ ਗਏ ਦੁਵਾਲ ਹੋ ਜੀ ਸਪੋਰਟ ਸੱਤਰ ਬਟਿੰਡਾ ਨੂੰ ਧਿਆਨ ਚ ਲੈਂਦਾ ਹੈ ਕਿ ਨਹੀਂ ਉਹ ਆਉਂਦੇ ਸਰ ਜੀ ਮਾਨ ਮੰਤਰੀ ਜੀ ਮੇਰੇ ਬੱਚਿਆਂ ਦੀ ਥਲਟ ਹੋ ਰਹੀ ਹੈ ਇੱਥੇ ਕੱਲ ਵੀ ਮੇਰੇ ਬੱਚਿਆਂ ਦੀ ਸੀ ਗੁਰਮਨਕੌਰ ਸਿੱਧੂ ਮੇਰੀ ਬੇਟੀ ਫਸਟ ਆਈ ਸੀਗੀ ਅੱਜ ਮੇਰੇ ਛੋਟੇ ਬੇਟੀ ਮਨਤਾਜ ਸਿੰਘ ਸਿੱਧੂ ਦੀ ਸੀ ਗਰਾਊਂਡ ਦੇ ਵਿੱਚ ਹਾਈ ਲੌਂਗ ਜੰਪ ਹਾਈ ਜੰਪ ਹੋ ਰਹੇ ਸੀਗੇ ਤੇ ਇਹ ਬੰਦਾ ਬਹੁਤ ਟਾਈਮ ਦਾ ਬੈਸ ਬਾੜੀ ਕਰ ਰਿਹਾ ਸੀਗਾ ਤੇ ਇਦਾਂ ਲੱਗ ਰਹੀ ਸੀ ਮੈਂ ਕਿਹਾ ਵੀਰ ਜੀ ਮੈਂ ਨਾਰਮਲੀ ਕਿਹਾ ਬੈਸ ਬਾੜੀ ਹੋ ਜਿਹੜੇ ਮੋਲ ਸਭ ਸੀਗੇ ਉਹ ਕਰਾ ਰਹੇ ਸੀ ਗੇਮ ਬੈਠੇ ਨੇ ਆਪਣੇ ਰਿਲੇਟਿਵ ਨੇਗੇ ਤੇ ਮੈਂ ਇਸ ਬੰਦੇ ਨੂੰ ਕਿਹਾ ਕਿ ਪਾਈ ਤੂੰ ਚੁੱਪ ਕਰ ਜਾ ਵੀਰ ਜੀ ਨਾਰਮਲ ਰਿਸਪੈਕਟਫੁਲ ਕਿ ਵੀਰ ਜੀ ਚੁੱਪ ਕਰ ਜੋ ਰੋਲਾ ਨਾ ਪਾਓ ਬੱਚੇ ਦੱਸ ਸਭ ਹੋ ਰਹੇ ਨੇ ਕਹਿੰਦਾ ਤੂੰ ਹੁਣ ਹੀ ਕੌਣਾ ਮੈਨੂੰ ਇਹ ਗੱਲ ਕਹਿਣ ਵਾਲੀ ਮੈਂ ਕਿਹਾ ਮੈਂ ਕ ਮਦਰ ਆ ਮੈਂ ਬੱਚੇ ਲੈ ਕੇ ਆਈ ਆ ਗਰਾਊਂਡ ਹੈ ਸਭ ਦਾ ਸਾਂਝਾ ਹੈ ਤੇਰੇ ਸਕੂਲ ਦੇ ਬੱਚੇ ਤੁਹਾਡੀ ਸਟਡੀ ਮੇ ਲੋ ਡਰਾਮਾ ਦੇ ਵਿੱਚ ਮੇਰੇ ਦੋਨੇ ਬੱਚੇ ਹੈਗੇ ਤੇ ਮੈਨੂੰ ਕਹਿੰਦਾ ਹੁੰਦੀ ਹੋਏਂਗੀ ਤੂੰ ਮਦਰ ਹੁੰਦੇ ਹੋਏਗੇ ਤੂੰ ਬੱਚੇ ਲੈ ਕੇ ਆਈ ਹੋਏਂਗੀ ਕਹਿੰਦਾ ਉਹ ਪਿੰਕ ਪੱਗ ਵਾਲੇ ਨੇ ਮੈਂ ਉਹਦਾ ਨਾਂ ਨਹੀਂ ਜਾਣਦੀ ਹੈਗੀ ਪੁੱਲ ਦੂਜਾ ਵੀ ਬਹੁਤ ਰਿਆ ਸੀ ਬਤਮੀ ਜੀ ਗਾਲਾਂ ਵੀ ਬਹੁਤ ਕੱਢ ਰਹੇ ਸੀ ਇਹ ਦੋਨੇ ਜਾਣੇ ਬਹੁਤ ਕੁਝ ਕੀਤਾ ਇਹਨਾਂ ਨੇ ਉਸ ਤੋਂ ਬਾਅਦ ਮੈਂ ਕਿਹਾ ਵੀਰ ਜੀ ਪਲੀਜ਼ ਇਦਾਂ ਨਾ ਬੋਲੋ ਇਹਨੇ ਇਨਸਾਨ ਨੇ ਮੈਨੂੰ ੱੱਕਾ ਮਾਰਿਆ ੱੱਕਾ ਮਾਰਨ ਤੋਂ ਬਾਅਦ ਮੈਂ ਕਿਹਾ ਤੂੰ ਮੈਨੂੰ ੱੱਕਾ ਕਿਵੇਂ ਮਾਰਿਆ ਵੀਰ ਜੀ ਮੈਂ ਫੇਰ ਵੀ ਇਹਨੂੰ ਚੁੱਪ ਕਰਕੇ ਬੋਲੀ ਉਸ ਤੋਂ ਬਾਅਦ ਇਸ ਬੰਦੇ ਨੇ ਮੇਰੇ ਥੱਪੜ ਮਾਰਿਆ ਥੱਪੜ ਮਾਰਦਾ ਸਾਰਿਆਂ ਨੇ ਦੇਖਿਆ ਉਹ ਕਹਿੰਦੇ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜੋ ਇਹਨਾਂ ਨੇ ਮਾਰਿਆ ਤੂੰ ਹੈਗਾ ਕਿ ਦਿਖਾਓ ਜੋ ਹੈਗਾ ਦਿਖਾਓ ਜੋ ਹੈਗਾ ਦਿਖਾਓ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ ਮੈਂ ਥੱਪੜ ਨਹੀਂ ਮਾਰਿਆ ਮੇਰੇ ਨਾਲ ਬਦਤਮੀਜ਼ੀ ਇਸ ਇਨਸਾਨ ਨੇ ਕੀਤੀ ਹੈ ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਆ ਗਰਾਊਂਡ ਆ ਇਹ ਜਨਾਨੀਆਂ ਦੇ ਉਤੇ ਹੱਥ ਚੱਕਿਆ ਜਾ ਰਿਹਾ ਪੁਲਿਸ ਅਧਿਕਾਰੀ ਆਏ ਤੁਹਾਡਾ ਬਹੁਤ ਧੰਨਵਾਦ ਹੋਈਏ ਮੇਰੇ ਨਾਲ ਸਿਰਫ ਇਹੀ ਗੱਲ ਬਾਤ ਹੋਈ ਹੈ ਮੈਂ 100 ਨੰਬਰ ਤੇ ਕਾਲ ਕੀਤੀ ਆ ਫੋਸ ਆਈ ਆ ਸਾਰਾ ਰੋਹਲੇ ਤਾਂ ਸਭ ਨੇ ਬਿਆਨ ਦਿੱਤੇ ਆ ਸਾਰੇ ਗਰਾਊਂਡ ਦੇ ਵਿੱਚ ਪਤਾ ਕਿ ਇਸ ਇਨਸਾਨ ਨੇ ਮੇਰੇ ਤੇ ਹੱਥ ਚੱਕਿਆ ਥੱਪੜ ਮਾਰਿਆ ਮੈਂ ਸਖਤੋ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਆ ਕਿ ਤੁਹਾਡੇ ਹਸਬੰਦ ਨੇ ਕੋਈ ਡਰਿੰਕ ਕੀਤੀ ਹੋਈ ਸੀ ਨਹੀਂ ਜੀ ਮੇਰੇ ਹਸਬੰਦ ਨੇ ਕੁਝ ਨਹੀਂ ਕੀਤਾ ਸੀ ਸਿਰਫ ਉਹਦੇ ਉਹ ਫਾਲਤੂ ਦੀਆਂ ਗੱਲਾਂ ਨੇ ਜਿਹੜਾ ਉਹ ਗੱਲਾਂ ਦੇ ਵਿੱਚ ਹੁਣ ਉਲਝਾਉਣਾ ਚਾਹੁੰਦਾ ਹੈ ਜੋ ਮੈਂ ਉਲਝਣ ਨਹੀਂ ਦਊਂਗੀ ਹੁਣ ਚਾਹੇ ਉਹ ਲੱਖ ਝੂਠ ਬੋਲੇ ਜੋ ਸੱਚ ਹੈ ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਹੋਰ ਮੇਰੀ ਕਾਰਵਾਈ ਕੀਤੀ ਜਾਵੇ ਸਖਤੋ ਸਖਤ ਕਾਰਵਾਈ ਕਰਵਾਉਂਗੀ ਮੈਂ ਮੌਕੇ ਤੇ ਪੁਲਿਸ ਅਧਿਕਾਰੀ ਜਿੰਦਾ ਦੇਸ਼ ਇੱਥੇ ਆ ਜੰਪਾਗ ਸਿੰਘ ਖੇਡ ਸਟੇਡੀਅਮ ਤੇ ਪਹੁੰਚਿਆ ਗੱਲਬਾਤ ਕਰਦੇ ਆ ਸੱਸੀ ਗੱਲ ਬਾਈ ਜੀ ਬਈ ਕੀ ਗੱਲਬਾਤ ਹੋਈ ਹੈ ਖੇਡ ਸਟੇਡੀਅਮ ਤੇ ਕਲੀਡਿਜ਼ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਹੈ ਵੀ ਉਹਦੇ ਥੱਪੜ ਮਾਰਿਆ ਗਿਆ ਕੀ ਕਹਿਣਾ ਚਾਹੋਗੇ ਮੈਂ ਵੈਰੀਫਾਈ ਕਰਦੇ ਆ ਜੀ ਵੈਰੀਫਾਈ ਕਰਦੇ ਨਹੀਂ ਤੇ ਨਹੀਂ ਇਲਜ਼ਾਮ ਲਾਏ ਗਏ ਆ ਵੀ ਇਹ ਕੋਈ ਹੋਊਗਾ ਫੇਰ ਹੀ ਆ ਨਾ ਪੁੱਛਿਆ ਜੇ ਮੌਕੇ ਤੇ ਹੁਣੇ ਆਏ ਹਾਂ ਹਾਂ ਆਏ ਹਾਂ ਜੀ ਵੈਰੀਫਾਈ ਕਰਦੇ ਆ